Kishore Kumar ਬਾ ਕਮਾਲ ਹਸਤੀ ਸੀ। Kishore Kumar ਅਲਬੇਲਾ ਗਾਇਕ, ਰੰਗੀਲਾ ਅਭਿਨੇਤਾ, ਸ਼ਰਮੀਲਾ ਗੀਤਕਾਰ, ਸੁਰੀਲਾ ਸੰਗੀਤਕਾਰ ਤੇ ਅਲਮਸਤ ਇਨਸਾਨ। ਦੂਜਿਆਂ ਨੂੰ ਹਸਾਉਣ ਤੇ ਆਪਣੇ ਦੁੱਖ ਦਰਦਾਂ ਨੂੰ ਵੀ ਆਪਣੇ ਹਾਸਿਆਂ ਦੇ ਪਰਦੇ ਹੇਠ ਛੁਪਾਉਣ ਵਾਲਾ ਕਲਾਕਾਰ। ਅੱਲਾ ਮੀਆਂ ਨੇ ਉਸ ਦੀ ਰਚਨਾ ਅਜੂਬੇ ਵਜੋਂ ਕੀਤੀ ਸੀ। ਉਹ ਤਾਂ ਉਮਰ ਅਜੂਬੇ ਵਾਂਗ ਵਿਚਰਦਾ ਰਿਹਾ। ਉਹ 58 ਵਰ੍ਹੇ ਜਿਉਂਦਾ ਰਿਹਾ, ਪਰ ਮਰ ਕੇ ਵੱਧ ਸੰਜੀਵ ਹੋ ਗਿਆ। ਉਹਦੀ ਮੌਤ ਤੋਂ ਪੈਦਾ ਹੋਈਆਂ ਪੀੜ੍ਹੀਆਂ ਵੀ ਉਹਦੀ ਗਾਇਕੀ, ਉਹਦੇ ਫਨ ਦੀਆਂ ਦੀਵਾਨੀਆਂ ਹਨ ਅਤੇ ਇਹਨਾਂ ਤੋਂ ਅਗਲੀਆਂ ਪੀੜ੍ਹੀਆਂ ਉੱਪਰ ਵੀ ਉਸ ਦਾ ਜਾਦੂ ਸਿਰ ਚੜ੍ਹ ਕੇ ਬੋਲਦਾ ਰਹੇਗਾ। ਰੇਡੀਓ ਤੇ ਸਭ ਤੋਂ ਵੱਧ ਗੀਤ Kishore Kumar ਦੇ ਹੀ ਵੱਜਦੇ ਨੇ। ਬਾਲੀਵੁੱਡ, ਟਾਲੀਵੁੱਡ ਹੈਦਰਾਬਾਦ, ਕਾਲੀਵੁੱਡ ਕੋਲਕਾਤਾ ਤੇ ਲਾਲੀਵੁੱਡ ਲਾਹੌਰ, ਗੱਲ ਕੀ ਸਾਡੇ ਉਪ ਮਹਾਦੀਪ ਵਿੱਚ ਜਿੱਥੇ ਕਿਤੇ ਵੀ ਫਿਲਮਾਂ ਬਣਦੀਆਂ ਹਨ, ਪੁਰਸ਼ ਗਾਇਕ ਨਕਲ Kishore Kumar ਦੀ ਹੀ ਕਰਦੇ ਨੇ। ਸੁਰ ਅਤੇ ਸੋਜ਼ ਦੀ ਮਲਿਕਾ lata mangeshkar ਨੇ ਜਤਿੰਦਰ ਮਿਸ਼ਰਾ ਦੀ ਕਿਤਾਬ ਸੁਰ ਗਾਥਾ ਵਾਸਤੇ ਇੰਟਰਵਿਊ ਦੌਰਾਨ ਕਿਹਾ ਸੀ ਕਿ ਆਪਣੀ ਪੀੜ੍ਹੀ ਦੇ ਸਾਰੇ ਪੁਰਸ਼ ਗਾਇਕਾਂ ਵਿੱਚੋਂ ਉਸ ਨੂੰ ਕਿਸ਼ੋਰ ਦੀ ਆਵਾਜ਼ ਪਸੰਦ ਸੀ, ਕਿਉਂਕਿ ਇਹ ਸੱਜਵਾਂ ਵੀ ਸੀ ਤੇ ਮੈਸਕੂਲਰ ਭਾਵ ਮਰਦਾਵੀਂ ਵੀ ਸੀ।
देखती रही। फिर हम लोग मलाड उतरे। जैसे मैं उतरी वो भी मेरे पीछे पीछे उतरे। मैं जाके तांगे में बैठी, उन्होंने भी दूसरा तांगा किया और मेरे साथ उनका भी तांगा चलने लगा। तो मुझे बड़ा डर लगा, मैं अकेली थी। मैंने कहा ये कौन आदमी है जो मेरा पीछा कर रहा है। फिर मैं स्टूडियो में मेरा तांगा गया तो इनका भी पीछे पीछे। तो मैं जल्दी जल्दी उतर के ना और खेमचंद प्रकाश जी के कमरे में गई। थोड़ी देर के बाद ये भी, तो मैंने उनको कहा कि देखिए एक आदमी मेरा पीछा कर रहा है और वो स्टूडियो में भी आया है। तो मैंने कौन है? मैं कहा मालूम नहीं है, कोई लड़का सा। मैंने अच्छा मैं देखता हूँ। तो ये पीछे पीछे हमारे कमरे में आ गए। तो मैंने कहा यही है वो। तो कहने लगे अरे ये तो किशोर है, अशोक कुमार जी के भाई हैं छोटे, और ये गाता भी है अच्छा। मैंने कहा अच्छा। तो कुछ दिनों के बाद मुझे खेमचंद जी ने बुलाया और कहा कि इसके साथ तुमको डुएट गाना है।
मन में छाया है प्यार हो कौन।
ਸੁਪਰਸਿੱਧ ਸ਼ਾਸਤਰੀ ਗਾਇਕ ਪੰਡਿਤ ਭੀਮਸੈਨ ਜੋਸ਼ੀ ਕਿਹਾ ਕਰਦੇ ਸਨ, क्या गला दिया भगवान ने उसको, सुर ते भटकता ही नहीं, गधे की आवाज भी सुर में निकाल लेता है। ਇਸੇ ਤਰ੍ਹਾਂ ਉੱਘੀ ਸ਼ਾਸਤਰੀ ਗਾਇਕਾ ਕਿਸ਼ੋਰੀ ਆਮੋਨਕਰ ਨੇ ਆਕਾਸ਼ਵਾਣੀ ਨਾਲ ਇੰਟਰਵਿਊ ਵਿੱਚ ਕਿਹਾ ਸੀ, जब फिल्म संगीत की बात होती है तो मैं kishore kumar को ही सबसे ज़्यादा पसंद करती हूँ, लता से भी ज़्यादा। मेरे घर उनके ही गीत बजते हैं। ਅਜਿਹੀ ਮਕਬੂਲੀਅਤ, ਅਜਿਹੀ ਅਮਰਤਾ, ਅਜਿਹੇ ਲੋਕ ਪ੍ਰੇਮ ਦੇ ਬਾਵਜੂਦ ਕਿਸ਼ੋਰ ਦੇ ਬਹੁਤ ਘੱਟ ਦੀਵਾਨੇ ਇਹ ਜਾਣਦੇ ਨੇ ਕਿ ਇਸ ਗਾਇਕ ਨੂੰ ਆਕਾਸ਼ਵਾਣੀ ਉੱਪਰ ਤਿੰਨ ਵਾਰ ਬੈਨ ਕੀਤਾ ਗਿਆ। ਆਮਦਨ ਕਰ ਵਾਲਿਆਂ ਨੇ ਉਸ ਦੇ ਘਰ ਸਭ ਤੋਂ ਵੱਧ ਯਾਨੀ 29 ਵਾਰ ਛਾਪੇ ਮਾਰੇ। ਉਸ ਨੂੰ ਕਿਸੇ ਵੀ ਰਾਸ਼ਟਰੀ ਸਨਮਾਨ ਭਾਵ ਪਦਮ ਸ਼੍ਰੀ ਜਾਂ ਪਦਮ ਭੂਸ਼ਣ ਦੇ ਲਾਇਕ ਨਹੀਂ ਸਮਝਿਆ ਗਿਆ ਤੇ ਨਾ ਹੀ ਉਸ ਨੂੰ ਕਦੇ ਕੌਮੀ ਫਿਲਮ ਪੁਰਸਕਾਰਾਂ ਦੌਰਾਨ ਸ੍ਰੇਸ਼ਟ ਗਾਇਕ ਦੇ ਐਜ਼ਾਜ਼ ਨਾਲ ਨਿਵਾਜਿਆ ਗਿਆ। ਇਹ ਇੱਕ ਅਫਸੋਸਨਾਕ ਵਿਰੋਧਾਭਾਸ ਹੈ ਕਿ ਕਿਸ਼ੋਰ ਦੀ ਗਾਇਨ ਸ਼ੈਲੀ ਦੀ ਸਿੱਧੀ ਨਕਲ ਮਾਰਨ ਵਾਲੇ ਕੁਮਾਰ ਸਾਨੂ, ਅਭਿਜੀਤ, ਉਦਿਤ ਨਾਰਾਇਣ ਤੇ ਜੌਲੀ ਮੁਖਰਜੀ ਵਰਗੇ ਗਾਇਕ ਕਈ ਵਰ੍ਹੇ ਪਹਿਲਾਂ ਪਦਮ ਸ਼੍ਰੀ ਦੀ ਉਪਾਧੀ ਹਾਸਲ ਕਰ ਚੁੱਕੇ ਨੇ। ਕਿਸ਼ੋਰ ਨੂੰ ਆਕਾਸ਼ਵਾਣੀ ਤੇ ਦੂਰਦਰਸ਼ਨ ਤੋਂ ਕਿਉਂ ਬੈਨ ਕੀਤਾ ਗਿਆ, ਇਹ ਕਹਾਣੀ ਦਿਲਚਸਪ ਵੀ ਹੈ ਤੇ ਅਜੋਕੇ ਅਖੌਤੀ ਲਿਬਰਲਾਂ ਲਈ ਗਿਆਨਵਰਧਕ ਵੀ ਕਿ ਜੇ ਮੋਦੀ ਯੁੱਗ ਉਦਾਰਵਾਦ ਤੋਂ ਵਿਹੂਣਾ ਹੈ ਤਾਂ ਨਹਿਰੂ ਯੁੱਗ ਵੀ ਇਸ ਔਗਣ ਤੋਂ ਮੁਕਤ ਨਹੀਂ ਸੀ। ਕਿਸ਼ੋਰ ਲਈ ਪਹਿਲਾ ਬੈਨ ਅਣ ਐਲਾਨਿਆ ਸੀ, ਲਾਇਆ 1958 ਵਿੱਚ ਨਹਿਰੂ ਸਰਕਾਰ ਦੇ ਸੂਚਨਾ ਤੇ ਪ੍ਰਸਾਰਣ ਮੰਤਰੀ ਜੀ ਵੀ ਕੇਸਕਰ ਨੇ। ਕੇਸਕਰ ਦਾ ਕਹਿਣਾ ਸੀ ਕਿ ਕਿਸ਼ੋਰ ਵਾਹਿਯਾਤ ਐਕਟਰ ਤੇ ਓਨਾ ਹੀ ਵਾਹਿਯਾਤ ਗਾਇਕ ਹੈ। ਆਕਾਸ਼ਵਾਣੀ ਵਰਗਾ ਅਹਿਮ ਕੌਮੀ ਮਾਧਿਅਮ ਅਜਿਹੇ ਵਾਹਿਯਾਤ ਬੰਦੇ ਦੇ ਪ੍ਰਚਾਰ ਦਾ ਵਸੀਲਾ ਨਹੀਂ ਬਣਾਇਆ ਜਾਣਾ ਚਾਹੀਦਾ। ਇਹ ਉਹ ਕੇਸਕਰ ਸਨ ਜਿਨ੍ਹਾਂ ਨੇ ਸ਼ਾਸਤਰੀ ਗਾਇਕਾ ਸਿੱਧੇਸ਼ਵਰੀ ਬਾਈ ਨੂੰ ਆਪਣੇ ਨਾਮ ਨਾਲੋਂ ਬਾਈ ਹਟਾ ਕੇ ਦੇਵੀ ਲਾਉਣ ਲਈ ਮਜਬੂਰ ਕੀਤਾ ਸੀ। ਉਹਨਾਂ ਨੇ ਹੁਕਮ ਦਿੱਤਾ ਸੀ ਕਿ ਜਦੋਂ ਤੱਕ ਸਿੱਧੇਸ਼ਵਰੀ ਬਾਈ ਤੋਂ ਦੇਵੀ ਨਹੀਂ ਬਣਦੀ, ਉਦੋਂ ਤੱਕ ਉਸ ਨੂੰ ਆਕਾਸ਼ਵਾਣੀ ਤੋਂ ਪ੍ਰਸਾਰਿਤ ਸੰਗੀਤ ਦੇ ਕੌਮੀ ਪ੍ਰੋਗਰਾਮ ਵਿੱਚ ਥਾਂ ਨਹੀਂ ਦਿੱਤੀ ਜਾਵੇਗੀ। ਉਹਨਾਂ ਦਾ ਫਤਵਾ ਸੀ ਕਿ ਬਾਈ ਸਿੱਧੇਸ਼ਵਰੀ ਵਰਗੇ ਪਾਵਨ ਨਾਮ ਦੀ ਤੌਹੀਨ ਹੈ। ਇਹ ਤਵਾਇਫਾਂ ਵਾਲੇ ਪਿਛੋਕੜ ਵੱਲ ਇਸ਼ਾਰਾ ਕਰਦੀ ਹੈ। ਮਰਾਠੀ ਹੋਣ ਦੇ ਬਾਵਜੂਦ ਆਪਣੇ ਅਹੁਦੇ ਦੇ ਹੰਕਾਰ ਜਾਂ ਸਨਕ ਵਿੱਚ ਉਹੀ ਭੁੱਲ ਗਏ ਸਨ ਕਿ ਛਤਰਪਤੀ ਸ਼ਿਵਾਜੀ ਦੀ ਮਾਤਾ ਦਾ ਨਾਮ ਜੀਜਾਬਾਈ ਸੀ ਤੇ ਇੰਦੌਰ ਦੀ ਸਭ ਤੋਂ ਮਸ਼ਹੂਰ ਹੋਲਕਰ ਸ਼ਾਸਕ ਅਹਿਲਿਆ ਬਾਈ ਸੀ। ਕਿਸ਼ੋਰ ਨਾਲ ਕੇਸਕਰ ਦੀ ਨਾਰਾਜ਼ਗੀ ਦੀ ਵਜ੍ਹਾ ਇਹ ਸੀ ਕਿ ਇੱਕ ਤਾਂ ਉਹ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਧੌਂਸ ਨਹੀਂ ਸੀ ਮੰਨਦਾ, ਦੂਜਾ ਉਹਨੀਂ ਦਿਨੀਂ ਉਹ ਕਿਸੇ ਵੀ ਜਨਤਕ ਪ੍ਰੋਗਰਾਮ ਵਿੱਚ ਜਨਤਾ ਦੇ ਸਾਹਮਣੇ ਹੋ ਕੇ ਗੀਤ ਪੇਸ਼ ਨਹੀਂ ਸੀ ਕਰਦਾ। ਉਸ ਦੇ ਅੰਦਰ ਜਨਤਾ ਦੇ ਸਾਹਮਣੇ ਪੇਸ਼ਕਾਰੀ ਕਰਨ ਵਾਲਾ ਆਤਮ ਵਿਸ਼ਵਾਸ ਹੀ ਨਹੀਂ ਸੀ। ਉਸ ਦਾ ਇਹ ਝਾਕਾ 1966 ਵਿੱਚ ਸੁਨੀਲ ਦੱਤ ਨੇ ਖੁਲਵਾਇਆ। ਖੈਰ, ਉਹ ਇੱਕ ਵੱਖਰੀ ਕਹਾਣੀ ਹੈ। ਕੇਸਕਰ ਨੇ ਕਿਸ਼ੋਰ ਨੂੰ ਇੱਕ ਸਰਕਾਰੀ ਸਮਾਗਮ ਵਿੱਚ ਗਾਉਣ ਦਾ ਸੱਦਾ ਭੇਜਿਆ ਸੀ। ਕਿਸ਼ੋਰ ਨੇ ਇਹ ਠੁਕਰਾ ਦਿੱਤਾ। ਕੇਸਕਰ ਕਿਸ਼ੋਰ ਦੀ ਇਸ ਗੁਸਤਾਖੀ ਨੂੰ ਬਰਦਾਸ਼ਤ ਨਹੀਂ ਕਰ ਸਕਿਆ। ਉਸਨੇ ਜ਼ਬਾਨੀ ਕਲਾਮੀ ਹੁਕਮ ਜਾਰੀ ਕਰ ਦਿੱਤਾ ਕਿ ਆਕਾਸ਼ਵਾਣੀ ਤੇ ਕਿਸ਼ੋਰ ਦੇ ਗੀਤ ਵਜਾਉਣੇ ਬੰਦ ਕਰ ਦਿੱਤੇ ਜਾਣ। ਕਿਸ਼ੋਰ ਉਹਨਾਂ ਦਿਨਾਂ ਵਿੱਚ ਅਦਾਕਾਰੀ ਵਿੱਚ ਮਸ਼ਰੂਫ ਸੀ, ਇੰਨਾ ਮਸ਼ਰੂਫ ਕਿ ਸੰਗੀਤਕਾਰ ਉਸ ਉੱਤੇ ਫਿਲਮਾਏ ਜਾਣ ਵਾਲੇ ਗੀਤ ਮੰਨਾ ਡੇ ਜਾਂ ਮੁਹੰਮਦ ਰਫੀ ਤੋਂ ਗਵਾਉਣ ਲੱਗ ਪਏ ਸਨ।
जब किशोर गाना शुरू किया, मुझे लगा कि he really caught the spirit of the song. I was thinking in terms of singing, but Kishore वो जो गाने की जो स्पिरिट, जो situation, he caught that situation and उस स्पिरिट से जो गाना शुरू किया, मैंने देखा, what a great, great artist.
ਇਸ ਲਈ ਗੀਤਾਂ ਉੱਪਰ ਬੈਨ ਦਾ ਉਸ ਦੇ ਕਰੀਅਰ ਉੱਤੇ ਬਹੁਤ ਲਗਾਤਾਰ ਅਸਰ ਨਹੀਂ ਪਿਆ। ਅਲਬੱਤਾ ਆਕਾਸ਼ਵਾਣੀ ਨੂੰ ਸਰੋਤਿਆਂ ਦੀ ਲਗਾਤਾਰ ਨੁਕਤਾਚੀਨੀ ਦਾ ਸ਼ਿਕਾਰ ਬਣਨਾ ਪਿਆ ਕਿ ਇਹ ਅਦਾਰਾ ਕਿਸ਼ੋਰ ਨਾਲ ਲਗਾਤਾਰ ਵਿਤਕਰਾ ਕਰ ਰਿਹਾ ਹੈ। 2.5 ਸਾਲ ਬਾਅਦ ਬੈਨ ਖੁਦ ਹੀ ਹਟਾ ਲਿਆ ਗਿਆ। ਅਗਲਾ ਬੈਨ 1975 ਵਿੱਚ ਲੱਗਾ। ਅਧਿਕਾਰਕ ਤੌਰ ਤੇ ਮੁਲਕ ਵਿੱਚ ਸ਼੍ਰੀਮਤੀ indra gandhi ਨੇ emergency ਨਾਫਿਜ਼ ਕਰ ਰੱਖੀ ਸੀ। ਉਹਨਾਂ ਦੇ ਫਰਜ਼ੰਦ ਸੰਜੇ ਗਾਂਧੀ ਨੇ emergency ਦਾ ਗੁਣਗਾਨ ਕਰਨ ਵਾਲਾ ਇੱਕ ਜਨਤਕ ਸਮਾਗਮ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਉਲੀਕਿਆ। ਬਹੁਤ ਸਾਰੇ ਫਿਲਮੀ ਸਿਤਾਰਿਆਂ ਤੇ ਗਾਇਕਾਂ ਗਾਇਕਾਵਾਂ ਨੂੰ ਸਮਾਗਮ ਵਿੱਚ ਹਜ਼ੂਰੀ ਭਰਨ ਦਾ ਹੁਕਮ ਹੋਇਆ। ਕਿਸ਼ੋਰ ਸਰਕਾਰੀ ਧੌਂਸ ਨਹੀਂ ਸੀ ਮੰਨਦਾ, ਉਹ ਨਹੀਂ ਆਇਆ। ਉਸ ਨੂੰ ਆਕਾਸ਼ਵਾਣੀ ਤੇ ਦੂਰਦਰਸ਼ਨ, ਜੋ ਉਦੋਂ ਸਿਰਫ 4 ਘੰਟੇ ਹੀ ਪ੍ਰੋਗਰਾਮ ਪ੍ਰਸਾਰਿਤ ਕਰਦੇ ਸਨ, ਉੱਤੇ ਬੈਨ ਕਰ ਦਿੱਤਾ ਗਿਆ। ਫਿਲਮਾਂ ਵਾਲਿਆਂ ਨੂੰ ਵੀ ਕਿਹਾ ਗਿਆ ਕਿ ਉਹ ਕਿਸ਼ੋਰ ਤੋਂ ਗੀਤ ਨਾ ਗਵਾਉਣ। ਕਿਸ਼ੋਰ ਉਹਨੀਂ ਦਿਨੀਂ ਬਤੌਰ ਗਾਇਕ ਲੋਕਪ੍ਰਿਯਤਾ ਦੇ ਸਿਖਰ ਤੇ ਸੀ। ਉਸਨੇ ਬੈਨ ਦੀ ਪਰਵਾਹ ਨਹੀਂ ਕੀਤੀ। ਫਿਲਮ ਸੰਗੀਤ ਦੇ ਦੋ ਇਤਿਹਾਸਕਾਰ ਅਨਿਰੁੱਧ ਭੱਟਾਚਾਰੀਆ ਤੇ ਪਾਰੀਖਨ ਧਰ ਦੀ ਕਿਤਾਬ Kishore Kumar ਦਾ ਅਲਟੀਮੇਟ ਬਾਇਓਗ੍ਰਾਫੀ ਅਨੁਸਾਰ ਤਤਕਾਲੀ ਸੂਚਨਾ ਤੇ ਪ੍ਰਸਾਰਣ ਮੰਤਰੀ ਵਿਦਿਆ ਚਰਨ ਸ਼ੁਕਲਾ, ਜੋ ਮੱਧ ਪ੍ਰਦੇਸ਼ ਤੋਂ ਲੋਕ ਸਭਾ ਦੇ ਮੈਂਬਰ ਸਨ, ਜਦੋਂ ਭੋਪਾਲ ਗਏ ਤਾਂ ਉਹਨਾਂ ਦੇ ਖੈਰ ਖਾਹਾਂ ਨੇ ਉਹਨਾਂ ਨੂੰ ਦੱਸਿਆ ਕਿ ਮੱਧ ਪ੍ਰਦੇਸ਼ ਦੇ ਲੋਕ ਖੰਡਵਾ ਦੇ ਜੰਮਪਲ ਕਿਸ਼ੋਰ ਨਾਲ ਹੋਈ ਜ਼ਿਆਦਤੀ ਕਾਰਨ ਕਾਂਗਰਸ ਨਾਲ ਬਹੁਤ ਖਫਾ ਨੇ। ਸ਼ੁਕਲਾ ਨੇ ਦਿੱਲੀ ਆ ਕੇ ਸੰਜੇ ਗਾਂਧੀ ਨੂੰ ਸਮਝਾਇਆ। ਦਸੰਬਰ 1976 ਵਿੱਚ ਕਿਸ਼ੋਰ ਤੋਂ ਬੈਨ ਹਟ ਗਿਆ। 1982 ਵਿੱਚ ਕਿਸ਼ੋਰ ਉੱਤੇ ਫਿਰ ਪਾਬੰਦੀ ਲੱਗੀ, ਏਸ਼ੀਆਈ ਖੇਡਾਂ ਨਾਲ ਸੰਬੰਧਿਤ ਇੱਕ ਸਮਾਗਮ ਵਿੱਚ ਹਿੱਸਾ ਨਾ ਲੈਣ ਕਰਕੇ। ਪਰ ਇੱਕ ਅਹਿਮ ਸਰਕਾਰੀ ਅਫਸਰ, ਸ਼ਾਇਦ ਪੀਐਨ ਹਸਕਰ, ਨੇ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀਮਤੀ ਗਾਂਧੀ ਨੂੰ ਅਜਿਹੀ ਪਾਬੰਦੀ ਸੰਬੰਧੀ ਨੋਟੀਫਿਕੇਸ਼ਨ ਨਾ ਜਾਰੀ ਕੀਤੇ ਜਾਣ ਵਾਸਤੇ ਰਾਜ਼ੀ ਕਰ ਲਿਆ। ਉਦੋਂ ਆਡੀਓ ਕੈਸਟਾਂ ਦਾ ਬੋਲਬਾਲਾ ਸੀ ਤੇ ਸੀਡੀਜ਼ ਵੀ ਆਉਣੇ ਸ਼ੁਰੂ ਹੋ ਗਏ ਸਨ। ਪਾਬੰਦੀ ਸਰਕਾਰ ਨੂੰ ਪੁੱਠੀ ਪੈਣੀ ਸੀ। ਇਹ ਤਾਂ ਸੀ ਪਾਬੰਦੀਆਂ ਤੇ ਉਹਨਾਂ ਦੀ ਨਾਕਾਮੀ ਦੀ ਤਫਸੀਲ। ਹੁਣ ਕਰਦੇ ਹਾਂ ਗੱਲ ਇਨਕਮ ਟੈਕਸ ਦੇ ਛਾਪਿਆਂ ਤੇ ਕਿਸ਼ੋਰ ਨੂੰ ਜੇਲ੍ਹੀਂ ਡੱਕਣ ਦੀਆਂ ਚਾਲਾਂ ਦੀ। ਫਿਲਮਸਾਜ਼ ਕਾਲੀਚਰਨ ਨੇ 1962 ਦੀ ਫਿਲਮ ਹਾਫ ਟਿਕਟ ਦੌਰਾਨ ਕਿਸ਼ੋਰ ਨਾਲ ਝਗੜਿਆਂ ਦਾ ਬਦਲਾ ਲੈਣ ਲਈ ਕਿਸ਼ੋਰ ਤੋਂ ਇੱਕ ਅਜਿਹੇ ਦਸਤਾਵੇਜ਼ ਉੱਤੇ ਦਸਤਖਤ ਕਰਵਾ ਲਏ, ਜਿਸ ਵਿੱਚ ਕਿਸ਼ੋਰ ਨੂੰ ਫਿਲਮ ਦੀ ਫੀਸ ਵਜੋਂ 2 ਲੱਖ ਰੁਪਏ ਦੀ ਅਦਾਇਗੀ ਦਰਜ ਸੀ। ਕਿਸ਼ੋਰ ਨੇ 1 ਲੱਖ ਦੀ ਰਕਮ ਮੰਗੀ ਸੀ ਤੇ ਇੰਨਾ ਹੀ ਉਸ ਨੂੰ ਮਿਲੀ ਸੀ। ਉਹਨੇ ਪੜ੍ਹੇ ਬਿਨਾਂ ਦਸਤਾਵੇਜ਼ ਉੱਤੇ ਦਸਤਖਤ ਕਰ ਦਿੱਤੇ। ਕਾਲੀਚਰਨ ਨੇ ਦਸਤਾਵੇਜ਼ ਦੀ ਨਕਲ ਨੂੰ ਬੇਨਾਮੀ ਸ਼ਿਕਾਇਤ ਸਮੇਤ ਆਮਦਨ ਕਰ ਦਫ਼ਤਰ ਕੋਲ ਭੇਜ ਦਿੱਤਾ।
ਦਫ਼ਤਰ ਨੇ ਕਿਸ਼ੋਰ ਨੂੰ 87% ਦਰ ਨਾਲ 87,000 ਰੁਪਏ ਆਮਦਨ ਦਰ ਤੇ 5000 ਜੁਰਮਾਨਾ 10 ਦਿਨਾਂ ਦੇ ਅੰਦਰ ਭਰਨ ਦਾ ਨੋਟਿਸ ਭੇਜਿਆ। ਕਿਸ਼ੋਰ ਨੇ ਨੋਟਿਸ ਨਜ਼ਰ ਅੰਦਾਜ਼ ਕਰ ਦਿੱਤਾ। ਆਮਦਨ ਕਰ ਵਿਭਾਗ ਨੇ ਆਪਣੀਆਂ ਵਿਧਾਨਕ ਧਾਰਾਵਾਂ ਅਧੀਨ ਕਿਸ਼ੋਰ ਦੀ ਗ੍ਰਿਫਤਾਰੀ ਦੀ ਤਿਆਰੀ ਆਰੰਭ ਕਰ ਦਿੱਤੀ। ਪਤਾ ਲੱਗਣ ਤੇ ਬਿਮਲ ਰਾਏ ਤੇ ਕੁਝ ਹੋਰ ਨਾਮਵਰ ਫਿਲਮ ਹਸਤੀਆਂ ਨੇ ਦਖਲ ਦਿੱਤਾ। ਕਾਲੀਚਰਨ ਨੂੰ ਨਵਾਂ ਹਲਫਨਾਮਾ ਦਾਖਲ ਕਰਨ ਲਈ ਪ੍ਰੇਰਿਆ ਗਿਆ, ਜਿਸ ਵਿੱਚ ਉਸਨੇ ਇਹ ਕਬੂਲ ਕੀਤਾ ਕਿ 2 ਲੱਖ ਦੀ ਰਕਮ ਗਲਤੀ ਨਾਲ ਦਰਜ ਹੋ ਗਈ ਸੀ। ਕਿਸ਼ੋਰ ਜੇਲ੍ਹ ਜਾਣੋਂ ਬਚ ਗਿਆ, ਪਰ ਇਸ ਘਟਨਾ ਤੋਂ ਬਾਅਦ ਉਹ ਹਰ ਦਸਤਾਵੇਜ਼ ਚੰਗੀ ਤਰ੍ਹਾਂ ਘੋਖਦਾ, ਪੜਤਾਲਦਾ ਸੀ ਤੇ ਫਿਰ ਉਸ ਉੱਪਰ ਸਹੀ ਪਾਉਂਦਾ ਸੀ। ਉਂਝ ਆਮਦਨ ਕਰ ਵਿਭਾਗ ਉਸ ਦੇ ਪਿੱਛੇ 1956 ਤੋਂ ਹੀ ਪਿਆ ਹੋਇਆ ਸੀ। ਹਰ 6 ਮਹੀਨਿਆਂ ਬਾਅਦ ਉਸ ਦੇ ਬੰਗਲੇ ਤੇ ਦਫ਼ਤਰ ਵਿੱਚ ਟੀਮਾਂ ਸਰਵੇ ਕਰਨ ਲਈ ਪੁੱਜ ਜਾਂਦੀਆਂ ਸਨ। ਕੰਧਾਂ ਠਕੋਰੀਆਂ ਜਾਂਦੀਆਂ ਸਨ, ਇਹ ਜਾਣਨ ਲਈ ਕਿ ਅੰਦਰ ਪੈਸੇ ਛੁਪਾਉਣ ਲਈ ਕੋਈ ਗੁਪਤ ਆਲੇ ਤਾਂ ਨਹੀਂ ਬਣਾਏ ਗਏ। ਕਮਰਿਆਂ ਦੇ ਫਰਸ਼ ਤੇ ਬਾਥਰੂਮਾਂ ਦੀਆਂ ਟਾਈਲਾਂ ਵੀ ਗੁਪਤ ਚੈਂਬਰ ਫੜਨ ਲਈ ਪੁੱਟੀਆਂ ਜਾਂਦੀਆਂ ਸਨ। ਅਜਿਹੇ ਸਰਵੇ 19 ਵਾਰ ਹੋਏ। ਇੱਕ ਵਾਰ ਇੱਕ ਅਲਮਾਰੀ ਵਿੱਚੋਂ 10,000 ਪਾਉਂਡ ਸਟਰਲਿੰਗ ਨਿਕਲਣ ਤੇ ਕਿਸ਼ੋਰ ਨੂੰ ਜੇਲ੍ਹ ਭੇਜਣ ਦੀ ਤਿਆਰੀ ਵਿੱਢ ਦਿੱਤੀ ਗਈ। ਇਹ ਰਕਮ ਕਿਸ਼ੋਰ ਦੀ ਫਿਲਮ ਕੰਪਨੀ Kishore Kumar ਫਿਲਮਜ਼ ਵਾਸਤੇ ਕੈਮਰਾ ਇੰਪੋਰਟ ਕਰਨ ਵਾਸਤੇ ਰਿਜ਼ਰਵ ਬੈਂਕ ਤੋਂ ਅਧਿਕਾਰਕ ਤੌਰ ਤੇ ਪ੍ਰਾਪਤ ਕੀਤੀ ਗਈ ਸੀ, ਪਰ ਆਮਦਨ ਕਰ ਵਾਲੇ ਇਸ ਦਾਅਵੇ ਤੇ ਇਤਬਾਰ ਕਰਨ ਲਈ ਤਿਆਰ ਨਹੀਂ ਸਨ। ਆਖਰ ਸਾਰੇ ਦਸਤਾਵੇਜ਼ਾਂ ਦੀ ਚੰਗੀ ਤਰ੍ਹਾਂ ਪੁੰਨ ਛਾਣ ਕਰਨ ਤੋਂ ਬਾਅਦ ਕਿਸ਼ੋਰ ਨੂੰ ਟੈਕਸ ਚੋਰੀ ਤੇ ਵਿਦੇਸ਼ੀ ਸਿੱਕਾ ਨਜਾਇਜ਼ ਤੌਰ ਤੇ ਘਰ ਵਿੱਚ ਰੱਖਣ ਦੇ ਦੋਸ਼ਾਂ ਤੋਂ ਬਰੀ ਕੀਤਾ ਗਿਆ। ਆਮਦਨ ਕਰ ਵਾਲਿਆਂ ਤੋਂ ਦੁਖੀ ਕਿਸ਼ੋਰ ਬਾਅਦ ਵਿੱਚ ਆਪਣੇ ਹਰ ਜਨਤਕ ਪ੍ਰੋਗਰਾਮ ਦਾ ਅੰਤ "पीछे पड़ ਗਿਆ ਇਨਕਮ ਟੈਕਸਮ" ਵਰਗੀਆਂ ਤੁਕਾਂ ਨਾਲ ਕਰਕੇ ਆਪਣੀ ਭੜਾਸ ਕੱਢ ਲਿਆ ਕਰਦਾ ਸੀ। ਕਿਸ਼ੋਰ ਦਾ ਜਨਮ 14 ਅਗਸਤ 1929 ਨੂੰ ਖੰਡਵਾ, ਮੱਧ ਪ੍ਰਦੇਸ਼ ਵਿੱਚ ਹੋਇਆ ਸੀ। ਬਾਲਪਨ ਤੇ ਲਟਕਪਨ ਵੀ ਉੱਥੇ ਹੀ ਗੁਜ਼ਰਿਆ। ਖੰਡਵਾ ਨਾਲ ਉਸ ਨੂੰ ਪੂਰਾ ਮੋਹ ਸੀ। ਜਦੋਂ ਉਹ ਪੂਰੇ ਦਸਤਖਤ ਕਰਿਆ ਕਰਦਾ ਸੀ ਤਾਂ ਆਪਣਾ ਨਾਮ ਕਿਸ਼ੋਰ ਕੁਮਾਰ ਖੰਡਵਾ ਵਾਸੀ ਲਿਖਦਾ ਸੀ। ਉਸ ਦੇ ਪਿਤਾ ਕੁੰਜ ਬਿਹਾਰੀ ਗੰਗੋਲੀ ਖੰਡਵਾ ਜ਼ਿਲ੍ਹੇ ਦੇ ਮਸ਼ਹੂਰ ਵਕੀਲ ਸਨ। ਕਿਸ਼ੋਰ ਆਪਣੇ ਪਰਿਵਾਰ ਵਿੱਚ ਸਭ ਤੋਂ ਛੋਟਾ ਸੀ। ਸਭ ਤੋਂ ਵੱਡਾ ਕੁਮੁੰਦ ਲਾਲ ਕਿਸ਼ੋਰ ਤੋਂ 18 ਵਰ੍ਹੇ ਵੱਡਾ ਸੀ। ਫਿਰ ਭੈਣ ਸਤੀ ਦੇਵੀ ਸੀ, ਫਿਰ ਕਲਿਆਣ ਕੁਮਾਰ ਸੀ। ਚੌਥਾ ਨੰਬਰ ਆਭਾਸ ਕੁਮਾਰ ਉਰਫ kishore kumar ਦਾ ਸੀ। ਪਿਤਾ ਕੁੰਜ ਬਿਹਾਰੀ ਕੁਮੁੰਦ ਲਾਲ ਨੂੰ ਨਾਮਵਰ ਵਕੀਲ ਤੇ ਹਾਈ ਕੋਰਟ ਦੇ ਜੱਜ ਵਜੋਂ ਦੇਖਣਾ ਚਾਹੁੰਦਾ ਸੀ, ਪਰ ਕੁਮੁੰਦ ਕੋਲਕਾਤਾ ਦੀ ਫਿਲਮ ਜਗਤ ਵਿੱਚ ਜਾ ਵੜਿਆ ਤੇ ਪਹਿਲਾਂ ਲੈਬ ਅਸਿਸਟੈਂਟ ਤੇ ਫਿਰ ਅਸ਼ੋਕ ਕੁਮਾਰ ਦੇ ਨਾਮ ਨਾਲ ਹੀਰੋ ਬਣ ਨਿਕਲਿਆ। ਸਤੀ ਦੇਵੀ ਸ਼ਸ਼ਧਰ ਮੁਖਰਜੀ ਨਾਮੀ ਵਕੀਲ ਨਾਲ ਵਿਆਹੀ ਗਈ, ਪਰ ਮੁਖਰਜੀ ਵੀ ਫਿਲਮਾਂ ਵੱਲ ਖਿੱਚਿਆ ਗਿਆ ਤੇ ਇੱਕ ਦਹਾਕੇ ਦੇ ਅੰਦਰ ਐਸ ਮੁਖਰਜੀ ਦੇ ਨਾਮ ਨਾਲ ਮਸ਼ਹੂਰ ਫਿਲਮ ਨਿਰਮਾਤਾ ਬਣ ਗਿਆ। ਉਹ ਪਹਿਲਾਂ ਫਿਲਮਿਸਤਾਨ ਸਟੂਡੀਓ ਵਿੱਚ ਭਾਈਵਾਲ ਰਿਹਾ ਤੇ ਫਿਰ ਫਿਲਮਾਲਿਆ ਸਟੂਡੀਓ ਦਾ ਮਾਲਕ।
ਉਸ ਦੇ ਚਾਰ ਪੁੱਤਰ ਰੋਨੋ, ਜੋਏ, ਸ਼ੋਮੂ ਤੇ ਦੇਬੂ ਵੀ ਬੰਬਈਆ ਫਿਲਮ ਜਗਤ ਵਿੱਚ ਛਾਏ ਰਹੇ। ਜੋਏ ਮੁਖਰਜੀ ਤੇ ਦੇਬੂ ਮੁਖਰਜੀ ਹੀਰੋ ਰਹੇ। ਰੋਨੂ ਤੇ ਸ਼ੋਮੂ ਨਿਰਮਾਤਾ ਨਿਰਦੇਸ਼ਕ ਬਣੇ। ਅਭਿਨੇਤਰੀ ਕਾਜੋਲ ਸ਼ੋਮੂ ਮੁਖਰਜੀ ਦੀ ਹੀ ਬੇਟੀ ਹੈ। ਇਸੇ ਤਰ੍ਹਾਂ ਅਭਿਨੇਤਰੀ ਰਾਨੀ ਮੁਖਰਜੀ ਫਿਲਮਸਾਜ਼ ਰਾਮ ਮੁਖਰਜੀ ਦੀ ਧੀ ਹੈ। ਰਾਮ ਐਸ ਮੁਖਰਜੀ ਦਾ ਭਤੀਜਾ ਸੀ, ਜਿਸ ਨੂੰ ਉਹਨਾਂ ਨੇ ਪੁੱਤਰਾਂ ਵਾਂਗ ਪਾਲਿਆ ਸੀ। ਕਿਸ਼ੋਰ ਤੋਂ ਵੱਡੇ ਕਲਿਆਣ ਕੁਮਾਰ ਨੇ ਕਮੇਡੀਅਨ ਅਨੂਪ ਕੁਮਾਰ ਵਜੋਂ ਪ੍ਰਸਿੱਧੀ ਹਾਸਲ ਕੀਤੀ। ਦੂਜੇ ਪਾਸੇ ਆਵਾਜ਼ ਤੋਂ ਕਿਸ਼ੋਰ ਬਾਣਾ ਨਾਮ ਪਰਿਵਰਤਨ ਪਰਿਵਾਰ ਦੇ ਪੰਡਿਤ ਜੀ ਦੇ ਕਹਿਣ ਤੇ ਹੋਇਆ। ਉਹਨਾਂ ਦਾ ਕਹਿਣਾ ਸੀ ਕਿ ਹਿੰਦੀ ਕਾ ਕਾ ਅੱਖਰ ਆਵਾਜ਼ ਲਈ ਸ਼ੁਭ ਸਾਬਤ ਹੋਵੇਗਾ। ਕਿਸ਼ੋਰ ਬਾਰੇ ਪੰਡਿਤ ਜੀ ਦੀ ਇਹੋ ਇੱਕੋ ਇੱਕ ਭਵਿੱਖਬਾਣੀ ਸਹੀ ਸਿੱਧ ਹੋਈ। ਉਸ ਦੇ ਹਾਈ ਕੋਰਟ ਦਾ ਜੱਜ ਬਣਨ ਵਾਲੀ ਪੇਸ਼ੀਨਗੋਈ ਕਿਸੇ ਪਾਸਿਓਂ ਵੀ ਸੱਚੀ ਨਾ ਨਿਕਲੀ। ਨਿੱਕੇ ਕਿਸ਼ੋਰ ਦੀ ਆਵਾਜ਼ ਬਹੁਤ ਭਾਰੀ ਤੇ ਖਰਮੀ ਸੀ। ਉਸ ਦਾ ਰੋਣਾ ਸੁਣ ਕੇ ਹਰ ਕੋਈ ਖਿਝ ਜਾਂਦਾ ਸੀ। ਆਵਾਜ਼ 'ਚ ਸੁਰੀਲਾਪਨ ਇੱਕ ਹਾਦਸੇ ਤੋਂ ਬਾਅਦ ਆਇਆ। 4 ਵਰਿਆਂ ਦਾ ਸੀ ਉਹ ਉਦੋਂ, ਜਦੋਂ ਰਸੋਈ ਵਿੱਚ ਮਾਂ ਨਾਲ ਮੱਛਰਦਿਆਂ ਮੱਛੀਆਂ ਸਾਫ਼ ਕਰਨ ਵਾਲਾ ਵੱਡਾ ਚਾਕੂ ਉਸ ਦੇ ਖੱਬੇ ਪੈਰ ਤੇ ਆ ਡਿੱਗਿਆ। ਪੈਰ ਦਾ ਅੰਗੂਠਾ ਪੂਰਾ ਵੱਢਿਆ ਗਿਆ ਤੇ ਵੱਢਿਆ ਅੰਗੂਠਾ ਨਾ ਜੁੜਿਆ। ਨਾ ਹੀ ਖੰਡਵਾ ਦੇ ਕਿਸੇ ਵੀ ਡਾਕਟਰ ਕੋਲ ਬੱਚੇ ਨੂੰ ਐਨਥੀਸੀਆ ਦੇਣ ਦਾ ਇੰਤਜ਼ਾਮ ਸੀ। ਕੱਟੇ ਅੰਗੂਠੇ ਵਾਲੀ ਥਾਂ ਤੇ ਟਾਂਕੇ ਲਾ ਦਿੱਤੇ ਗਏ। ਕਿਸ਼ੋਰ ਦਾ ਬਹੁਤ ਖੂਨ ਵਹਿਆ, ਉਹ 18 ਘੰਟੇ ਰੋਂਦਾ ਰਿਹਾ। ਰੋਂਦਿਆਂ ਰੋਂਦਿਆਂ ਆਵਾਜ਼ ਪਤਲੀ ਹੋ ਗਈ। ਇਸ ਵਿੱਚੋਂ ਯੋਡਲਿੰਗ ਵਰਗੇ ਸੁਰ ਨਿਕਲਣ ਲੱਗੇ। ਬਾਅਦ ਵਿੱਚ ਉਸ ਦੀ ਮਾਂ ਗੌਰੀ ਦੇਵੀ ਉਸ ਦਾ ਰੋਣਾ ਸੁਣਨ ਲਈ ਐਵੇਂ ਹੀ ਉਸ ਨੂੰ ਥੱਪੜ ਮਾਰ ਦਿੰਦੀ। ਉਹ ਰੋਂਦਾ ਰਹਿੰਦਾ, ਮਾਂ ਮੁਸਕਰਾਉਂਦੀ ਰਹਿੰਦੀ।
उसका गला बड़ा ही खराब था, बड़ा ही कर्कश था। जब आया था, मैं कॉलेज से आया तो उसे देखा कि उसे बोलता नहीं बराबर है, खांसता रहता था हमेशा। तो मैं कहा, माँ, ये इसको गले में क्या? बोले, पता नहीं बेटा क्या हुआ, पता नहीं अच्छा होगा कि नहीं। बात बराबर नहीं कर सकता, खांसता रहता था। इत्तेफाक क्या हुआ कि उस वक्त एक एक्सीडेंट हुआ उसके पैर में, यानी उसकी छोटी उंगली थी ना, बीच की टो की उंगली कट के निकल गई। वो मेरे पिताजी ने संभाल के उसको स्पिरिट बोतल में रख दिया था कि भाई जोड़ सकते कि नहीं। अच्छा, वो 50 साल की बात आगे की बात है, 50 साल आगे की बात है। तो उस वक्त ऐसी दवाइयाँ होती नहीं थी जो दर्द कम कर सके। तो रोता रहे, करीब 20-22 घंटे रोता रहे, और फिर थोड़ी देर के लिए दवा ले तो चुप रहे, फिर रोता रहे। वो महीना भर रोता रहा। ये समझ लीजिए उसके लिए रियाज हो गया और गला साफ हो गया उसका। जब घाव साफ हुआ, गला भी साफ हो गया। उसके बाद उसने गाना शुरू किया। गाना शुरू किया तो उसका तो रियल आइडल था सहगल। सहगल गाना शुरू किया और हमसे कहा करता था, तुम गाते तो ठीक हो लेकिन सहगल जैसा नहीं है।
ਮਾਂ ਦੀਆਂ ਲੋਰੀਆਂ ਕਿਸ਼ੋਰ ਲਈ ਪਹਿਲਾਂ ਸੰਗੀਤਕ ਸਬਕ ਸਨ। ਵੱਡੀ ਭੈਣ ਸਤੀ ਦੇਵੀ ਵੀ ਬੜਾ ਮਿੱਠਾ ਗਾਉਂਦੀ ਸੀ। ਕਿਸ਼ੋਰ ਉਸ ਤੋਂ ਗੀਤ ਸੁਣਨ ਦੀ ਜ਼ਿੱਦ ਵੀ ਬਹੁਤ ਕਰਦਾ ਸੀ। ਉਹ 5 ਵਰਿਆਂ ਦਾ ਸੀ ਤਾਂ ਸਤੀ ਦੇਵੀ ਵਿਆਹੀ ਗਈ। ਕਿਸ਼ੋਰ ਕਈ ਦਿਨ ਉਦਾਸ ਰਿਹਾ। Kishore Kumar ਦੀ ਜ਼ਿੰਦਗੀ ਨਾਲ ਜੁੜੇ ਹੋਰਨਾਂ ਪੱਖਾਂ ਤੇ ਵੀ ਚਾਨਣਾ ਪਾਉਂਦੇ ਹਾਂ।
Kishore Kumar ਦਾ ਪਹਿਲਾ ਗੀਤ 1936 ਵਿੱਚ ਰਿਕਾਰਡ ਹੋਇਆ ਸੀ, ਉਹ ਵੀ ਸਰਸਵਤੀ ਦੇਵੀ, ਅਸਲ ਨਾਮ ਖੁਰਸ਼ੀਦ ਮਿਨੋਚੇਹਰ ਹੋਮਜੀ ਦੇ ਸੰਗੀਤ ਨਿਰਦੇਸ਼ਨ ਹੇਠ। ਕਿਸ਼ੋਰ ਆਪਣੇ 18 ਸਾਲ ਵੱਡੇ ਭਰਾ ਅਸ਼ੋਕ ਕੁਮਾਰ ਕੋਲ ਬੰਬੇ ਟਾਕੀਜ਼ ਸਟੂਡੀਓ ਵਿੱਚ ਆਇਆ ਹੋਇਆ ਸੀ। 7 ਵਰ੍ਹਿਆਂ ਦਾ ਸੀ ਉਹ ਉਦੋਂ। ਸਹਿਗਲ ਦਾ ਇੱਕ ਗੀਤ ਗੁੰਗੁਣਾ ਰਿਹਾ ਸੀ ਕਿ ਸਰਸਵਤੀ ਦੇਵੀ ਉਸ ਨੂੰ ਉਂਗਲ ਨਾਲ ਲਾ ਕੇ ਉਸ ਥਾਂ ਲੈ ਗਏ ਜਿੱਥੇ ਮਹਿਲਾਵਾਂ ਦੇ ਇੱਕ ਕੋਰਸ ਦੀ ਰਿਕਾਰਡਿੰਗ ਹੋਣੀ ਸੀ। ਉਸ ਨੂੰ ਬਾਕੀ ਲਾਈਨਾਂ ਕੋਰਸ ਗਾਇਕਾਂ ਦੇ ਨਾਲ ਗਾਉਣ, ਪਰ ਇੱਕ ਸਤਰ ਆਜ਼ਾਦਾਨਾ ਤੌਰ ਤੇ ਗਾਉਣ ਲਈ ਕਿਹਾ ਗਿਆ। ਕਿਸ਼ੋਰ ਨੂੰ ਨਹੀਂ ਸੀ ਪਤਾ ਕਿ ਸੰਗੀਤ ਨਿਰਦੇਸ਼ਕ ਕੌਣ ਹੁੰਦਾ ਹੈ। ਉਸ ਨੂੰ ਸਰਸਵਤੀ ਦੇਵੀ ਸੰਗੀਤ ਅਧਿਆਪਕਾ ਜਾਪੀ ਤੇ ਉਸ ਤੋਂ ਡਰਦਿਆਂ ਜਿਵੇਂ ਕਿਹਾ ਗਿਆ ਉਸਨੇ ਗਾ ਦਿੱਤਾ। ਇਹ ਰਿਕਾਰਡ ਹੁਣ ਉਪਲਬਧ ਨਹੀਂ ਹੈ। ਆਮ ਪ੍ਰਭਾਵ ਹੈ ਕਿ ਕਿਸ਼ੋਰ ਨੇ ਪਹਿਲਾ ਗੀਤ ਰੈਪ ਦੇ ਇੱਕ ਪਹਿਰੇ ਦੇ ਰੂਪ ਵਿੱਚ ਫਿਲਮ 8 ਦਿਨ 1946 ਵਿੱਚ ਗਾਇਆ, ਉਹ ਵੀ ਆਪਣੇ ਗੁਰੂ ਸਚਿਨ ਦੇਵ ਬਰਮਨ ਦੇ ਬੈਟਨ ਹੇਠ। ਇਹ ਰੈਪ ਫਿਲਮ ਦੇ ਸਾਊਂਡ ਟਰੈਕ ਦਾ ਹਿੱਸਾ ਹੈ, ਵੱਖਰਾ ਰਿਕਾਰਡ ਨਹੀਂ। ਗਾਇਕ ਵਜੋਂ ਕਿਸ਼ੋਰ ਦੇ ਮੁੱਖ ਸੇਧਗਾਰ ਦਾਦਾ ਬਰਮਨ ਮੰਨੇ ਜਾਂਦੇ ਨੇ, ਪਰ ਕਿਸ਼ੋਰ ਲਈ ਪਹਿਲੇ ਸੰਗੀਤਕ ਮੁਰਸ਼ਦ ਖੇਮਚੰਦ ਪ੍ਰਕਾਸ਼ ਸਨ। ਸ਼ਾਸਤਰੀ ਸੰਗੀਤ ਦੇ ਕੱਟੜ ਸਾਧਕ ਖੇਮਚੰਦ ਪ੍ਰਕਾਸ਼ ਨੇ ਕਿਸ਼ੋਰ ਦੀ ਆਵਾਜ਼ ਅੰਦਰਲੇ ਸੁਰ ਤੇ ਸੋਜ਼ ਨੂੰ ਪਛਾਣਿਆ। ਚੰਗਾ ਸੰਗੀਤ, ਖਾਸ ਕਰਕੇ ਸ਼ਾਸਤਰੀ ਸੰਗੀਤ ਸੁਣਨ ਦੀ ਸਲਾਹ ਵੀ ਦਿੱਤੀ, ਪਰ ਦਾਦਾ ਬਰਮਨ ਵਾਂਗ ਉਹਨਾਂ ਨੇ ਵੀ ਕਿਸ਼ੋਰ ਨੂੰ ਸ਼ਾਸਤਰੀ ਸੰਗੀਤ ਦੀ ਰਸਮੀ ਤਾਲੀਮ ਤੋਂ ਦੂਰ ਰਹਿਣ ਦਾ ਮਸ਼ਵਰਾ ਦਿੱਤਾ। ਉਹ ਵੀ ਨਹੀਂ ਚਾਹੁੰਦੇ ਸਨ ਕਿ ਕਿਸ਼ੋਰ ਆਪਣੀ ਗਾਇਕੀ ਅੰਦਰਲੀ ਸੁਭਾਵਿਕਤਾ ਗੁਆ ਬੈਠੇ। ਉਹਨਾਂ ਨੇ ਜ਼ਿੱਦੀ 1948 ਲਈ ਕਿਸ਼ੋਰ ਤੋਂ ਦੋ ਸੋਲੋ ਤੇ ਇੱਕ ਦੋ ਗਾਣਾ ਰਾਜਕੁਮਾਰੀ ਨਾਲ ਗਵਾਇਆ। ਇਹ ਵੱਖਰੀ ਗੱਲ ਹੈ ਕਿ ਕਿਸ਼ੋਰ ਨੇ ਸਾਰੇ ਗੀਤ ਸਹਿਗਲਨੁਮਾ ਅੰਦਾਜ਼ ਵਿੱਚ ਗਾਏ। ਇਸੇ ਫਿਲਮ ਰਾਹੀਂ ਕਿਸ਼ੋਰ ਦੇਵ ਆਨੰਦ ਦੀ ਆਵਾਜ਼ ਦੇ ਰੂਪ ਵਿੱਚ ਸਾਹਮਣੇ ਆਇਆ। ਦਾਦਾ ਬਰਮਨ ਨੇ ਕਿਸ਼ੋਰ ਦੀ ਗਾਇਕੀ ਵਿੱਚੋਂ ਸਹਿਗਲ ਦਾ ਪ੍ਰੇਤ ਬਹਾਰ 1950 ਦੇ ਗੀਤ ਕਸੂਰ ਆਪਕਾ ਹਜ਼ੂਰ ਆਪਕਾ ਰਾਹੀਂ ਕੱਢਿਆ। ਇਹ ਗੀਤ ਹੀਰੋ ਕਰਨ ਦੀਵਾਨ ਤੇ ਫਿਲਮਾਇਆ ਗਿਆ। ਅਦਾਕਾਰਾ ਵਿਜੰਤੀ ਮਾਲਾ ਦੀ ਇਹ ਪਹਿਲੀ ਹਿੰਦੀ ਫਿਲਮ ਸੀ। ਗੀਤ ਬੇਹੱਦ ਮਕਬੂਲ ਹੋਇਆ ਤੇ ਹੁਣ ਵੀ ਰੇਡੀਓ ਤੇ ਸੁਣਨ ਨੂੰ ਅਕਸਰ ਮਿਲ ਜਾਂਦਾ ਹੈ। ਇਸ ਮਕਬੂਲੀਅਤ ਦੇ ਬਾਵਜੂਦ ਅਨਿਲ ਬਿਸਵਾਸ ਤੇ ਹੁਸਨ ਲਾਲ ਭਗਤ ਰਾਮ ਵਰਗੇ ਦਿੱਗਜ ਸੰਗੀਤਕਾਰਾਂ ਨੇ ਕਿਸ਼ੋਰ ਦਾ ਗਾਇਕੀ ਦਾ ਸਹਿਗਲੀ ਅੰਗ ਤਿਆਗਣ ਵਿੱਚ ਦੋ ਵਰ੍ਹੇ ਲਾ ਦਿੱਤੇ। ਦਾਦਾ ਬਰਮਨ ਨੇ ਪਿਆਰ 1950 ਵਿੱਚ ਕਿਸ਼ੋਰ ਨੂੰ ਰਾਜ ਕਪੂਰ ਦੀ ਆਵਾਜ਼ ਵਜੋਂ ਉਭਾਰਨ ਦਾ ਯਤਨ ਕੀਤਾ, ਪਰ ਫਿਲਮ ਫਲਾਪ ਹੋਣ ਮਗਰੋਂ ਇਹ ਯਤਨ ਤਿਆਗ ਦਿੱਤਾ ਗਿਆ। ਕਿਸ਼ੋਰ ਨੇ ਵੀ ਇਸ ਤੋਂ ਬਾਅਦ ਰਾਜ ਕਪੂਰ ਦੀ ਆਵਾਜ਼ ਬਣਨ ਦਾ ਕੋਈ ਯਤਨ ਨਹੀਂ ਕੀਤਾ। ਬਿਮਲ ਰਾਏ ਦੀ ਫਿਲਮ ਨੌਕਰੀ 1954 ਵਿੱਚ ਕਿਸ਼ੋਰ ਹੀਰੋ ਸੀ, ਪਰ ਸੰਗੀਤਕਾਰ ਸਲਿਲ ਚੌਧਰੀ ਨੇ ਉਸ ਤੋਂ ਗੀਤ ਗਵਾਉਣ ਤੋਂ ਕੋਰਾ ਇਨਕਾਰ ਕਰ ਦਿੱਤਾ। ਉਹਨਾਂ ਦਾ ਤਰਕ ਸੀ ਕਿ ਸ਼ਾਸਤਰੀ ਸੰਗੀਤ ਤੋਂ ਅਣਭਿੱਜ ਬੰਦਾ ਗਾਇਕ ਹੋ ਹੀ ਨਹੀਂ ਸਕਦਾ। ਕਿਸ਼ੋਰ ਨੂੰ ਆਪਣੇ ਗੀਤ ਆਪ ਗਵਾਉਣ ਦੀ ਖਾਤਰ ਬੜੀਆਂ ਸਿਫਾਰਸ਼ਾਂ ਲਗਵਾਉਣੀਆਂ ਪਈਆਂ। ਸਲਿਲ ਚੌਧਰੀ ਬਿਮਲ ਰਾਏ ਅੱਗੇ ਵੀ ਅੜੇ ਰਹੇ।
ਅੰਤ ਕਿਸ਼ੋਰ ਦੀ ਆਵਾਜ਼ ਵਜੋਂ ਚੁਣੇ ਹੇਮੰਤ ਕੁਮਾਰ ਦੀ ਸਪਸ਼ਟ ਨਾ ਕਾਰਗਰ ਸਾਬਤ ਹੋਈ। ਉਹਨਾਂ ਨੇ ਸਲੀਲ ਚੌਧਰੀ ਨੂੰ ਕਿਹਾ ਕਿ ਉਹ ਕਿਸ਼ੋਰ ਨੂੰ ਆਪਣੇ ਹਾਣ ਦਾ ਗਾਇਕ ਮੰਨਦੇ ਨੇ ਅਤੇ ਉਸ ਨਾਲ ਨਾਇਨਸਾਫੀ ਨਹੀਂ ਹੋਣ ਦੇਣਗੇ। ਸਲੀਲ ਚੌਧਰੀ ਬੜੇ ਅਣਮੰਨੇ ਮਨ ਨਾਲ ਰਾਜ਼ੀ ਹੋਏ, ਪਰ ਰਿਕਾਰਡਿੰਗ ਸਮੇਂ ਉਹਨਾਂ ਦੇ ਭੁਲੇਖੇ ਦੂਰ ਹੋ ਗਏ। ਇਸ ਫਿਲਮ ਦਾ ਗੀਤ ਛੋਟਾ ਸਾ ਘਰ ਹੋਗਾ ਅੱਜ ਵੀ 1954 ਜਿੰਨਾ ਹੀ ਮਕਬੂਲ ਹੈ। ਕਿਸ਼ੋਰ ਨੂੰ ਸ਼ਾਸਤਰੀ ਸੰਗੀਤ ਵਾਲੀ ਦਿੱਕਤ ਮਹਿਬੂਬਾ 1975 ਦੇ ਗੀਤ ਮੇਰੇ ਨੈਣਾ ਸਾਵਨ ਭਾਦੋ ਫਿਰ ਵੀ ਮੇਰਾ ਮਨ ਪਿਆਸਾ ਵੇਲੇ ਵੀ ਆਈ। ਰਾਗ ਸ਼ਿਵਰੰਜਨੀ ਤੇ ਆਧਾਰਿਤ ਇਸ ਪੇਚੀਦਾ ਧੁਨ ਨੂੰ ਸੁਣ ਕੇ ਫਿਲਮ ਨਿਰਦੇਸ਼ਕ ਸ਼ਕਤੀ ਸਾਮੰਤ ਅਤੇ ਨਿਰਮਾਤਾ ਜੋੜੀ ਮੁਸ਼ੀਰ ਰਿਆਜ਼ ਯਾਨੀ ਮੁਸ਼ੀਰ ਆਲਮ ਤੇ ਰਿਆਜ਼ ਅਹਿਮਦ ਨੇ ਕਿਹਾ ਕਿ ਕਿਸ਼ੋਰ ਇਹ ਗੀਤ ਨਹੀਂ ਗਾ ਸਕੇਗਾ। ਉਹਨਾਂ ਨੇ ਗੀਤ ਮੰਨਾ ਡੇ ਜਾਂ ਮੁਹੰਮਦ ਰਫੀ ਦੀ ਆਵਾਜ਼ ਵਿੱਚ ਰਿਕਾਰਡ ਕਰਵਾਉਣ ਤੇ ਜ਼ੋਰ ਦਿੱਤਾ, ਪਰ ਸੰਗੀਤਕਾਰ ਰਾਹੁਲ ਦੇਵ ਬਰਮਨ ਪੰਚਮ ਰਾਜ਼ੀ ਨਹੀਂ ਹੋਏ। ਉਹਨਾਂ ਦਾ ਕਹਿਣਾ ਸੀ ਕਿ ਉਸਨੇ ਧੁਨ ਹੀ ਕਿਸ਼ੋਰ ਦੀ ਆਵਾਜ਼ ਮੁਤਾਬਕ ਬਣਾਈ ਹੈ। ਉਸਨੇ ਧੁਨ ਦੀ ਟੇਪ ਕਿਸ਼ੋਰ ਦੇ ਘਰ ਭੇਜ ਦਿੱਤੀ। ਟੇਪ lata mangeshkar ਦੀ ਆਵਾਜ਼ ਵਿੱਚ ਸੀ, ਜੋ ਕਿ ਗੀਤ ਪਹਿਲਾਂ ਹੀ ਰਿਕਾਰਡ ਕਰਵਾ ਚੁੱਕੇ ਸਨ। ਅਗਲੇ ਦਿਨ ਗੀਤ ਦੀ ਰਿਕਾਰਡਿੰਗ ਨੇ ਸਿਰਫ 20 ਮਿੰਟ ਲਏ। ਇਹ ਗੀਤ ਹੁਣ ਕਿਸ਼ੋਰ ਦੇ 10 ਬਿਹਤਰੀਨ ਗੀਤਾਂ ਵਿੱਚ ਸ਼ੁਮਾਰ ਹੈ। ਫਿਲਮ ਸੰਗੀਤ ਵਿੱਚ ਸ਼ਾਸਤਰੀ ਸੰਗੀਤ ਦੇ ਪ੍ਰਚਲਨ ਨੂੰ ਉਤਸ਼ਾਹਤ ਕਰਨ ਵਾਲੀ ਪੁਣੇ ਦੀ ਸੰਸਥਾ ਸੁਰ ਸ਼ਿੰਗਾਰ ਸੰਸਦ ਨੇ ਕਿਸ਼ੋਰ ਵਾਲੇ ਗੀਤ ਨੂੰ ਉਸ ਸਾਲ 1975 ਦਾ ਬਿਹਤਰੀਨ ਗੀਤ ਚੁਣਿਆ ਸੀ। ਕਿਸ਼ੋਰ ਨੂੰ ਸ਼ਾਸਤਰੀ ਸੰਗੀਤ ਸੁਣਨ ਦਾ ਬੇਹੱਦ ਸ਼ੌਕ ਸੀ। ਉਹ ਉਸਤਾਦਾਂ ਦੀਆਂ ਮਹਿਫਲਾਂ ਵਿੱਚ ਹਾਜ਼ਰੀ ਭਰਨ ਦਾ ਕੋਈ ਮੌਕਾ ਨਹੀਂ ਸੀ ਖੁੰਝਾਉਂਦਾ, ਪਰ ਸ਼ਾਸਤਰੀ ਸੰਗੀਤ ਗਾਉਣ ਤੋਂ ਹਮੇਸ਼ਾ ਝਿਜਕਦਾ ਸੀ। ਇਸੇ ਝਿਜਕ ਕਾਰਨ ਮੁਹੰਮਦ ਰਫੀ ਤੇ ਮੰਨਾ ਡੇ ਨੂੰ ਉਸ ਵਾਸਤੇ ਗਾਉਣ ਦੇ ਮੌਕੇ ਮਿਲੇ। ਇਹ ਝਿਜਕ ਸੰਗੀਤਕਾਰ ਚਿੱਤਰਗੁਪਤ ਨੇ ਫਿਲਮ ਏਕ ਰਾਜ਼ 1963 ਦੇ ਗੀਤ ਪਾਇਲ ਵਾਲੀ ਦੇਖਣਾ ਰਾਹੀਂ ਦੂਰ ਕੀਤੀ। ਅਗਲੇ ਸਾਲ ਲਕਸ਼ਮੀਕਾਂਤ ਪਿਆਰੇ ਲਾਲ ਨੇ ਚਲੀ ਰੇ ਚਲੀ ਰੇ ਗੋਰੀ ਪਨੀਆਂ ਭਰਨ ਕੋ ਮਿਸਟਰ ਐਕਸ ਇਨ ਬੰਬੇ 1964 ਵਿੱਚ ਗੀਤ ਗਵਾ ਕੇ ਸ਼ਾਸਤਰੀ ਸੰਗੀਤ ਉੱਤੇ ਕਿਸ਼ੋਰ ਦੀ ਪਕੜ ਦੀ ਮੋਹਰ ਲਵਾ ਦਿੱਤੀ। ਕਿਸ਼ੋਰ ਨੇ 4 ਵਿਆਹ ਕਰਵਾਏ। ਪਹਿਲਾ ਰੋਮਾ ਦੇਵੀ ਨਾਲ 1950 ਤੋਂ 1958, ਦੂਜਾ ਮਧੂਬਾਲਾ 1960 ਤੋਂ 1969, ਤੀਜਾ ਯੋਗਿਤਾ ਬਾਲੀ 1976 ਤੋਂ 78 ਅਤੇ ਚੌਥਾ ਲੀਨਾ ਚੰਦਰਵਰਕਰ 1980 ਤੋਂ 1987। ਮਧੂਬਾਲਾ ਨਾਲ ਉਹਨਾਂ ਦੇ ਸਰੀਰਕ ਸੰਬੰਧ ਨਹੀਂ ਰਹੇ ਕਿਉਂਕਿ ਮਧੂ ਦੇ ਦਿਲ ਵਿੱਚ ਛੇਦ ਸੀ। ਇਸ ਅਸਲੀਅਤ ਤੋਂ ਵਾਕਿਫ ਹੋਣ ਦੇ ਬਾਵਜੂਦ ਉਸਨੇ ਮਧੂਬਾਲਾ ਨਾਲ ਵਿਆਹ ਕੀਤਾ ਤੇ ਮਧੂ ਦੀ ਮੌਤ ਤੱਕ ਰਿਸ਼ਤਾ ਨਿਭਾਇਆ। ਉਸ ਨੂੰ ਕੰਜੂਸ ਮੰਨਿਆ ਜਾਂਦਾ ਸੀ, ਪਰ ਮਧੂਬਾਲਾ ਦੇ ਇਲਾਜ ਦਾ ਸਾਰਾ ਖਰਚ ਉਸਨੇ ਅਦਾ ਕੀਤਾ। ਆਪਣੀ ਸੱਸ ਗੌਰੀ ਰਾਣੀ ਨਾਲ ਮਤਭੇਦਾਂ ਕਰਕੇ ਮਧੂਬਾਲਾ ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਪੇਕੇ ਘਰ ਪਰਤ ਗਈ ਸੀ, ਪਰ ਕਿਸ਼ੋਰ ਹਰ ਰਾਤ ਖਾਣਾ ਖਾਣ ਵਾਸਤੇ ਉਸ ਦੇ ਘਰ ਜਾਂਦਾ ਰਿਹਾ। ਕੋਈ ਵੀ ਗੀਤ ਗਾਉਣ ਲਈ ਕਿਸ਼ੋਰ ਨੂੰ ਲੰਬੇ ਚੌੜੇ ਅਭਿਆਸ ਦੀ ਲੋੜ ਨਹੀਂ ਸੀ ਪੈਂਦੀ। ਉਹ ਹਰ ਤਰਜ਼ ਦੀਆਂ ਬਾਰੀਕੀਆਂ ਨੂੰ ਆਸਾਨੀ ਨਾਲ ਆਪਣੇ ਅੰਦਰ ਜਜ਼ਬ ਕਰ ਲੈਂਦਾ ਸੀ। ਦਾਦਾ ਬਰਮਨ ਨੇ ਉਸ ਤੋਂ ਬਿਹਤਰੀਨ ਗੀਤ ਗਵਾਏ।
ਢੰਗ ਇੱਕੋ ਹੀ ਹੁੰਦਾ ਸੀ। ਮੁੱਢਲੇ ਅਭਿਆਸ ਮਗਰੋਂ ਧੁਨ ਦੀ ਟੇਪ ਕਿਸ਼ੋਰ ਦੇ ਘਰ ਪਹੁੰਚ ਜਾਂਦੀ ਸੀ। ਉਹ ਧੁਨ ਵਿੱਚ ਅਦਾਕਾਰੀ ਦੇ ਰੰਗ ਭਰਦਾ। ਅਗਲੇ ਦਿਨ ਗੀਤ ਦੀ ਰਿਕਾਰਡਿੰਗ ਅੱਧਾ ਘੰਟਾ ਵੀ ਨਾ ਲੈਂਦੀ। ਇਹੋ ਵਿਧੀ ਬਾਅਦ ਵਿੱਚ ਚਿੱਤਰਗੁਪਤ, ਸੀ ਰਾਮਚੰਦਰਨ ਤੇ ਰਾਹੁਲ ਦੇਵ ਬਰਮਨ ਨੇ ਵੀ ਅਪਣਾਈ। ਸੰਜੀਦਾ ਗੀਤ ਰਿਕਾਰਡ ਕਰਵਾਉਣ ਸਮੇਂ ਕਿਸ਼ੋਰ ਮੂੰਹ ਵਿੱਚ ਬਰਫ਼ ਦੀ ਡਲੀ ਰੱਖ ਲੈਂਦਾ ਸੀ। ਉਸ ਨੂੰ ਇਹ ਫਾਰਮੂਲਾ ਦਾਦਾ ਬਰਮਨ ਨੇ ਸਿਖਾਇਆ ਸੀ। ਫਿਲਮ ਫੰਟੂਸ 1956 ਦੇ ਗੀਤ ਦੁਖੀ ਮਨ ਮੇਰੇ ਦੀ ਰਿਕਾਰਡਿੰਗ ਵੇਲੇ ਕਿਸ਼ੋਰ ਦਾ ਇਹ ਪਹਿਲਾ ਸੰਜੀਦਾ ਸੋਲੋ ਗੀਤ ਸੀ। ਬੰਗਾਲੀ ਹੋਣ ਦੇ ਬਾਵਜੂਦ ਕਿਸ਼ੋਰ ਬੰਗਾਲੀਆਂ ਦੀ ਹਾਜ਼ਰੀ ਵਿੱਚ ਬੰਗਲਾ ਬੋਲਣ ਤੋਂ ਕਤਰਾਉਂਦਾ ਸੀ। ਉਸ ਦੇ ਅੰਦਰ ਇਹ ਅਹਿਸਾਸ ਹਾਵੀ ਸੀ ਕਿ ਉਸ ਦਾ ਬੰਗਲਾ ਉਚਾਰਨ ਸਹੀ ਨਹੀਂ। ਇਸੇ ਕਾਰਨ ਉਸਨੇ ਬੰਗਲਾ ਭਾਸ਼ਾ ਵਿੱਚ ਗੀਤ ਵੀ 1956 ਤੋਂ ਬਾਅਦ ਰਿਕਾਰਡ ਕਰਵਾਏ। ਹਿੰਦੀ ਉੱਤੇ ਉਸ ਦੀ ਪੂਰੀ ਪਕੜ ਸੀ। ਲਿਖਾਈ ਵੀ ਬੜੀ ਖੂਬਸੂਰਤ ਸੀ। ਬੰਗਲਾ ਗੀਤਾਂ ਦੇ ਬੋਲ ਉਹ ਦੇਵਨਾਗਰੀ ਲਿਪੀ ਵਿੱਚ ਹੀ ਲਿਖਦਾ ਸੀ ਤਾਂ ਜੋ ਰਿਕਾਰਡਿੰਗ ਸਮੇਂ ਆਸਾਨੀ ਰਹੇ। ਸਿਰਮੌਰ ਫਿਲਮਸਾਜ਼ ਸਤਿਆਜੀਤ ਰੇ ਨਾਲ ਕਿਸ਼ੋਰ ਦੀ ਬਹੁਤ ਨੇੜਤਾ ਸੀ। ਉਹ ਰੇ ਬਾਬੂ ਨੂੰ ਮਾਨਿਕ ਮਾਮੂ ਕਹਿ ਕੇ ਬੁਲਾਉਂਦਾ ਸੀ। ਰੇ ਦੀ ਪਹਿਲੀ ਫਿਲਮ ਪਾਥੇਰ ਪੰਚਾਲੀ ਦਾ ਨਿਰਮਾਣ ਜਦੋਂ ਮਾਈਕ ਸਾਧਨਾਂ ਦੀ ਕਮੀ ਕਾਰਨ ਅਟਕ ਗਿਆ ਸੀ ਤਾਂ ਕਿਸ਼ੋਰ ਬੰਬਈ ਫਿਲਮ ਜਗਤ ਦੀ ਪਹਿਲੀ ਹਸਤੀ ਸੀ ਜਿਸ ਨੇ 5000 ਰੁਪਏ ਦਾ ਚੈੱਕ 1954 ਵਿੱਚ ਕੱਟ ਕੇ ਰੇ ਦੇ ਹਵਾਲੇ ਕਰ ਦਿੱਤਾ ਸੀ। 2 ਸਾਲ ਬਾਅਦ ਜਦੋਂ ਰੇ ਨੇ ਇਹ ਰਕਮ ਮੋੜੀ ਤਾਂ ਕਿਸ਼ੋਰ ਨੇ ਚੈੱਕ ਬੈਂਕ ਵਿੱਚ ਜਮ੍ਹਾਂ ਨਹੀਂ ਕਰਵਾਇਆ, ਫੋਟੋ ਫਰੇਮ ਕਰਵਾ ਕੇ ਆਪਣੇ ਬੰਗਲੇ ਦੇ ਡਰਾਇੰਗ ਰੂਮ ਵਿੱਚ ਸਜਾ ਦਿੱਤਾ। ਰੇ ਬਾਬੂ ਮਜ਼ਾਕ ਕਰਿਆ ਕਰਦੇ ਸਨ ਕਿ ਕਿਸ਼ੋਰ ਨੇ ਉਹਨਾਂ ਨੂੰ ਸਥਾਈ ਤੌਰ ਤੇ ਕਰਜ਼ਈ ਬਣਾ ਦਿੱਤਾ ਹੈ। ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।